ਨਾਂ ਕਿਸੇ ਹੋਰ ਦੇ ਨੇ ਜੀ, ਏਸੀਆਂ 'ਚ ਬੈਠੇ ਘਰੇ ਬੰਦੇ ਹਾਜ਼ਰੀਆਂ ਪਵਾਈ ਜਾ ਰਹੇ ਨੇ।
ਏਸੀਆਂ 'ਚ ਬੈਠੇ?
ਹਾਂਜੀ।
ਸਤਿ ਸ੍ਰੀ ਅਕਾਲ ਦੋਸਤੋ, ਬਾਈ ਕੌਰੀਆਂ ਤੋਂ ਐ, ਕੁਝ ਦਿਖਾਉਣਾ ਚਾਹੁੰਦਾ ਹੈ, ਕਹਿੰਦਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਵੀ ਧਾਂਦਲੀ ਹੋ ਰਹੀ ਹੈ ਵੱਡੀ ਨਰੇਗਾ ਦੇ ਵਿੱਚ। ਹਾਂ ਬਾਈ ਜੀ, ਕੀ ਗੱਲਬਾਤ ਹੈ?
ਬਾਈ ਜੀ, ਗੱਲਬਾਤ ਤਾਂ ਇਹ ਆ, ਨਰੇਗਾ ਦੇ ਵਿੱਚ ਨਜਾਇਜ਼ ਹਾਜ਼ਰੀਆਂ ਪੈ ਰਹੀਆਂ ਨੇ ਜੀ। ਆਹ ਦੇਖੋ, ਮਸਟਰੋਲ ਹੈ ਜੀ 27 ਤਰੀਕ ਦਾ ਜੀ। ਉੱਤੇ ਕੋਈ ਹੋਰ ਹੈ, ਥੱਲੇ ਨਾਂ ਕਿਸੇ ਹੋਰ ਦੇ ਨੇ ਜੀ।
ਦੋਸਤੋ, APO madam ਨੂੰ ਆਪਾਂ ਫੋਨ ਲਾਇਆ ਹੋਇਆ ਹੈ, ਕੀ ਕਹਿੰਦੇ ਨੇ ਗੱਲਬਾਤ ਕਰਦੇ ਹਾਂ।
ਹੈਲੋ।
ਹਾਂ ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਹਾਂਜੀ, ਪੱਤਰਕਾਰ ਬੋਲਦਾ ਸੀ ਮੈਡਮ, ਗੁਲਜ਼ਾਰ ਸਿੰਘ ਧਾਲੀਵਾਲ, ਖੋਜ ਖਬਰ ਤੋਂ।
ਹਾਂਜੀ ਹਾਂਜੀ ਸਰ, ਦੱਸੋ।
ਮੈਡਮ ਜੀ, ਇੱਕ ਕੌਰੀਆਂ ਦਾ ਉਹ ਚੱਲ ਰਿਹਾ ਵੀ ਦੋ ਨਜਾਇਜ਼ ਯਾਨੀ ਕਿ ਵੀ ਘਰੇ ਬੰਦੇ ਬੈਠੇ, ਤਕੜੇ ਬੰਦੇ ਯਾਨੀ ਕਿ ਵੀ ਉਹ ਲੈ ਰਹੇ ਨੇਗੇ, ਹਾਜ਼ਰੀ ਲਵਾ ਰਹੇ ਨੇ ਵੀ ਡਿਊਟੀ ਤੇ ਜਾਂਦੇ ਨਹੀਂ ਹੈਗੇ ਕੰਮ ਤੇ।
ਨਹੀਂ ਸਰ, ਉਹ ਨਾ ਮੇਰੇ ਕੋਲ ਸ਼ਿਕਾਇਤ ਆਈ ਸੀ, ਅਸੀਂ ਉਹਦੇ ਸੰਬੰਧ ਚ ਲੈਟਰ ਕੱਢਿਆ ਹੋਇਆ ਹੈ।
ਅੱਛਾ ਜੀ।
ਮਤਲਬ ਜਿਹੜੇ ਡਿਪਾਰਟਮੈਂਟ ਦਾ, ਇੱਕ ਤਾਂ ਨਹਿਰੀ ਡਿਪਾਰਟਮੈਂਟ ਦਾ ਸੀਗਾ।
ਜੀ।
ਤੇ ਇੱਕ ਸੀਗਾ ਪੰਚਾਇਤ ਦਾ।
ਜੀ।
ਤੇ ਜਿਹੜਾ ਪੰਚਾਇਤ ਵਾਲਾ ਸੀ, ਉਹ ਉਸ ਵਕਤ ਸੀਗਾ ਕਿ ਇੱਕ ਲੇਡੀਜ਼, ਜੈਂਟਸ ਬਿਮਾਰ ਸੀ, ਉਹਦੇ ਜਗ੍ਹਾ ਲੇਡੀਜ਼ ਸੀਗੀ। ਤੇ ਉਹਦਾ ਵੀ ਪੁੱਛਿਆ ਹੋਇਆ, ਉਹ ਕਹਿੰਦੇ ਕਿ ਉਹ ਬਿਮਾਰ ਸੀ ਤਾਂ ਕਰਕੇ ਉਹਦੀ ਜਗ੍ਹਾ ਤੇ ਉਹ ਆਏ ਹੋਏ ਸੀਗੇ।
ਠੀਕ ਹੈ।
ਤੇ ਬਾਕੀ ਅਜੇ ਕਲੀਅਰ ਨਹੀਂ ਹੈ, ਜਦੋਂ ਉਹ ਆਪਣਾ ਰਿਪਲਾਈ ਦਿੰਦੇ ਨੇ ਉਹ ਤੋਂ ਬਾਅਦ ਪਤਾ ਚੱਲੂਗਾ ਜੀ।
ਅੱਛਾ, ਕਦੋਂ ਪਤਾ ਲੱਗ ਸਕਦਾ ਜੀ ਮੈਡਮ?
ਸਰ, ਜਦੋਂ ਉਹਨਾਂ ਦਾ ਰਿਪਲਾਈ ਆਉਂਦਾ ਸੀ, 2 ਦਿਨ ਦਾ ਮੰਗਿਆ, ਸੋਮਵਾਰ ਮੰਗਲਵਾਰ ਤੱਕ ਰਿਪਲਾਈ ਆ ਜਾਊਗਾ।
ਤੇ ਕਾਰਵਾਈ ਹੋਊਗੀ ਮੈਡਮ?
ਤੇ ਕਾਰਵਾਈ ਤਾਂ ਇਹ ਵੀ ਹੁਣ ਜਿਹੜਾ ਲੈਟਰ ਹੈਗਾ, ਜਾਂ ਤਾਂ ਉਹ ਬੰਦੇ ਨੂੰ ਆਪਾਂ ਐਬਸੈਂਟ ਕਰਕੇ ਉਹਦੀ ਦਿਹਾੜੀ ਕੱਟ ਸਕਦੇ ਹਾਂ ਜੀ।
ਠੀਕ ਹੈ।
ਠੀਕ ਹੈ ਜੀ, ਜਾਂ ਫਿਰ ਇਹ ਕਿ ਆਪਾਂ ਜੇ ਮੇਟ ਦੀ ਗਲਤੀ ਹੋਈ ਤਾਂ ਮੇਟ ਨੂੰ ਆਪਾਂ ਕਹਿ ਸਕਦੇ ਹਾਂ ਪੰਚਾਇਤ ਪੱਧਰ ਤੇ ਕਿ ਇਹਨੂੰ ਚੇਂਜ ਕੀਤਾ ਜਾਵੇ ਜਾਂ ਤਾੜਨਾ ਪੱਤਰ ਨਿਕਲੂਗਾ, ਹਨਾ?
ਜੀ।
ਕਿਉਂਕਿ ਪਹਿਲਾਂ ਆਪਾਂ ਤਾੜਨਾ ਪੱਤਰ ਕਰਾਂਗੇ ਜੀ, ਦੋ ਦੋ ਵਾਰ, ਤੀਸਰੀ ਵਾਰ ਟਰਮੀਨੇਸ਼ਨ ਦਾ ਉਹ ਹੁੰਦਾ ਕਿ ਆਪਾਂ ਟਰਮੀਨੇਟ ਕਰ ਦਈਏ।
ਨਾ, ਜਿਸ ਤਰ੍ਹਾਂ ਜੇਕਰ ਜਨਰਲ ਕੈਟਾਗਰੀ ਦਾ ਤਕੜਾ ਵਧੀਆ ਯਾਨੀ ਕਿ ਰਸੂਖਦਾਰ ਜ਼ਮੀਨ ਜਾਇਦਾਦ ਵਾਲਾ ਇਸ ਤਰ੍ਹਾਂ ਕਰਦਾ ਹੈ ਜੀ, ਫਿਰ ਤਾਂ ਗਲਤ ਹੈ ਜੀ।
ਤਾਂ ਉਹ ਕੰਮ ਪਾਉਂਦਾ ਹੋਇਆ ਮਿਲਿਆ ਨਾ, ਜੇ ਦੇਖੋ ਜਿਹੜੇ ਡਿਪਾਰਟਮੈਂਟ ਤੇ ਲੱਗਿਆ ਸੀਗਾ, ਉਹ ਉਹਨਾਂ ਦੇ ਰਿਪਲਾਈ ਤੇ ਡਿਪੈਂਡ ਕਰਦਾ ਨਾ ਕਿ ਉਹ ਰਿਪਲਾਈ ਕੀ ਦੇ ਰਹੇ ਨੇ ਆਪਾਂ ਨੂੰ।
ਠੀਕ ਹੈ ਜੀ। ਦਫ਼ਤਰ ਕਿੱਥੇ ਹੈ ਮੈਡਮ ਆਪਣਾ?
ਆਪਣਾ ਦਫ਼ਤਰ ਹੈਗਾ ਜੀ ਜਿਹੜਾ ਸਟੇਡੀਅਮ ਹੈ ਉਹਦੇ ਸਾਹਮਣੇ ਜੀ, ਜਿਹੜੀ ਨਵੀਂ ਕੰਪਲੈਕਸ ਬਿਲਡਿੰਗ ਬਣੀ ਹੈ।
ਆਪਣਾ ਦਿੜਬੇ?
ਹਾਂਜੀ।
ਠੀਕ ਹੈ ਮੈਡਮ, ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਬਾਈ ਕੌਰੀਆਂ ਤੋਂ ਐ, ਕੁਝ ਦਿਖਾਉਣਾ ਚਾਹੁੰਦਾ ਹੈ, ਕਹਿੰਦਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਵੀ ਧਾਂਦਲੀ ਹੋ ਰਹੀ ਹੈ ਵੱਡੀ ਨਰੇਗਾ ਦੇ ਵਿੱਚ। ਹਾਂ ਬਾਈ ਜੀ, ਕੀ ਗੱਲਬਾਤ ਹੈ?
ਬਾਈ ਜੀ, ਗੱਲਬਾਤ ਤਾਂ ਇਹ ਆ, ਨਰੇਗਾ ਦੇ ਵਿੱਚ ਨਜਾਇਜ਼ ਹਾਜ਼ਰੀਆਂ ਪੈ ਰਹੀਆਂ ਨੇ ਜੀ। ਆਹ ਦੇਖੋ, ਮਸਟਰੋਲ ਹੈ ਜੀ 27 ਤਰੀਕ ਦਾ ਜੀ। ਉੱਤੇ ਕੋਈ ਹੋਰ ਹੈ, ਥੱਲੇ ਨਾਂ ਕਿਸੇ ਹੋਰ ਦੇ ਨੇ ਜੀ। ਏਸੀਆਂ 'ਚ ਬੈਠੇ ਘਰੇ ਬੰਦੇ ਹਾਜ਼ਰੀਆਂ ਪਵਾਈ ਜਾ ਰਹੇ ਨੇ।
ਏਸੀਆਂ 'ਚ ਬੈਠੇ?
ਹਾਂਜੀ, ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਤੇ ਜਿਹੜਾ ਮਹਿਕਮਾ ਡਿਪਾਰਟਮੈਂਟ ਹੈ, ਇਹ ਤੇ ਪੂਰੀ ਨਕੇਲ ਕਸੀ ਜਾਵੇ।
ਦੇਖ ਸਕਦੇ ਹੋ ਦੋਸਤੋ, ਕੀ ਨਾਮ ਹੈ ਬਾਈ ਦਾ?
ਕੁਲਵੀਰ ਸਿੰਘ।
ਕੁਲਵੀਰ ਸਿੰਘ, ਤੁਸੀਂ ਕੋਈ ਪੰਚਾਇਤ ਮੈਂਬਰ ਹੋ ਕੋਈ?
ਪੰਚਾਇਤ ਮੈਂਬਰ ਹਾਂ ਜੀ ਮੈਂ ਕੌਰੀਆਂ ਤੋਂ।
ਇਸ ਮੌਜੂਦਾ 2025 ਦਾ?
ਹਾਂਜੀ, ਹਾਂਜੀ।
ਦੋਸਤੋ ਦੇਖ ਸਕਦੇ ਹੋ ਗੁਰਦੀਪ ਸਿੰਘ ਬਾਈ ਕੌਰੀਆਂ ਤੋਂ, ਕੁਲਵੀਰ ਸਿੰਘ, ਸੌਰੀ, ਕੁਲਵੀਰ ਸਿੰਘ ਬਾਈ ਕੌਰੀਆਂ ਤੋਂ ਵੱਡਾ ਦੋਸ਼ ਲਾ ਰਹੇ ਨੇ ਜਾਂ ਕਹਿ ਦੋ ਘਪਲਾ ਕੱਢ ਕੇ ਲਿਆਏ ਨੇ। ਅਫਸਰਾਂ ਨਾਲ ਵੀ ਗੱਲਬਾਤ, ਰਿਕਾਰਡਿੰਗ ਵੀ ਸੁਣਾਉਣਗੇ ਆਪਾਂ ਨੂੰ ਸਾਰੀ ਜਿਹੜੀ ਕਰੀ ਹੈ ਇਹਨਾਂ ਨੇ। ਇਹ ਕਹਿੰਦਾ ਪਤਾ ਲੱਗ ਗਿਆ ਰਿਕਾਰਡਿੰਗ ਕਰ ਰਿਹਾ, ਕਹਿੰਦਾ ਫਿਰ ਗੱਲ ਗੋਲਮੋਲ ਜੀ ਕਰਕੇ ਕਹਿੰਦਾ ਵੀ ਘਰੇ ਏਸੀਆਂ 'ਚ ਪਏ ਨਰੇਗਾ 'ਚ ਹਾਜ਼ਰੀ ਲਵਾ ਕੇ ਤਨਖਾਹਾਂ ਪਾ ਰਹੇ ਨੇ, ਦਿਹਾੜੀਆਂ ਲੈ ਰਹੇ ਨੇ। ਦੇਖ ਸਕਦੇ ਹੋ ਵੱਡੀ ਗੱਲ ਹੈ ਜਿਹੜੀ ਕਰ ਰਿਹਾ ਬਾਈ। ਹਾਂ ਬਾਈ, ਫਿਰ ਇਹ ਕਿਵੇਂ ਗੱਲਬਾਤ ਵੀ ਹੋਈ ਆ ਕੋਈ?
ਹਾਂਜੀ, APO madam ਨਾਲ ਗੱਲਬਾਤ ਹੋਈ ਆ। ਉਹ ਕਹਿੰਦੇ ਵੀ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ, ਅਸੀਂ ਮੇਟ ਨੂੰ ਚੇਂਜ ਕਰ ਸਕਦੇ ਹਾਂ ਜਾਂ ਇਹਨਾਂ ਦੀ ਦਿਹਾੜੀ ਕੱਟ ਸਕਦੇ ਹਾਂ। ਦੱਸੋ ਵੀ ਇੱਕ ਬੰਦਾ ਘਰੇ ਬੈਠਿਆ ਹਾਜ਼ਰੀ ਲਵਾ ਰਿਹਾ, ਇੱਕ ਗਰੀਬ ਪਰਿਵਾਰ ਸਾਰਾ ਦਿਨ ਉੱਥੇ ਖੱਪ ਰਿਹਾ। ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਵਿੱਚ ਨਾਂ ਵੀ ਨਹੀਂ ਪੈ ਰਹੇ ਨਰੇਗਾ ਦੇ ਵਿੱਚ।
ਅੱਛਾ।
ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ, ਲੀਗਲ ਕਾਰਵਾਈ ਹੋਣੀ ਚਾਹੀਦੀ ਹੈ, ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ A to Z।
ਨਾ ਇਹ ਜਿਹੜੇ ਤੁਸੀਂ ਕਹਿੰਦੇ ਹੋ ਏਸੀਆਂ 'ਚ ਬੈਠੇ ਨੇ, ਇਹ ਤਕੜੇ ਪਰਿਵਾਰ ਨੇ?
ਇਹ ਰਸੂਖਦਾਰ ਪਰਿਵਾਰ ਨੇ ਜੀ। ਇਹ ਮੇਟ ਨਾਲ, ਇਹ ਅਫਸਰਾਂ ਨਾਲ, ਇਹ ਨਜਾਇਜ਼ ਹਾਜ਼ਰੀਆਂ ਲਵਾ ਰਹੇ ਨੇ ਜੀ।
ਠੀਕ ਹੈ।
ਆਹ 27 ਤਰੀਕ ਦਾ ਮਸਟਰੋਲ ਹੈ ਜੀ।
ਕੋਈ ਤੁਸੀਂ ਨੇ ਉਹ ਵੀ ਕੱਢੇ, ਰਿਕਾਰਡਿੰਗ ਕਰੀ ਆ ਕੋਈ?
ਹਾਂਜੀ।
ਸੁਣਾਇਓ।
ਮੈਡਮ ਦੀ ਰਿਕਾਰਡਿੰਗ ਹੈ ਤੇ ਜਿਹੜਾ ਮੁੰਡਾ ਚੈੱਕ ਕਰਕੇ ਗਿਆ ਉਹਦੀ ਰਿਕਾਰਡਿੰਗ ਹੈ। ਉਹ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਰਿਕਾਰਡਿੰਗ ਹੋ ਰਹੀ ਹੈ ਫੋਨ ਤੇ, ਉਹ ਗੱਲ ਘੁਮਾ ਕੇ ਗੋਲਮੋਲ ਕਰ ਗਏ, ਪਰ ਉਹ ਰਿਕਾਰਡਿੰਗ ਹੈਗੀ ਹੈ ਸਾਡੇ।
ਜਿੰਨੀ ਕੁ ਹੋਈ ਆ ਉਹ ਸੁਣਾਇਓ।
ਸੁਣਾਣੇ ਜੀ।
ਦੇਖ ਸਕਦੇ ਹੋ ਦੋਸਤੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ, ਹਾਂਜੀ।
ਇੱਕ 466 ਤੇ 400 ਆਹ ਦੋ ਗੈਰ ਹਾਜ਼ਰ ਸੀਗੇ ਜੀ।
ਕੋਈ ਗੱਲ ਨਹੀਂ ਜੀ, ਉਹ ਤਾਂ ਮੈਂ ਜਿਨ੍ਹਾਂ ਨੂੰ ਭੇਜਿਆ ਸੀਗਾ ਉਹਨਾਂ ਨੇ ਮੈਨੂੰ ਰਿਪੋਰਟ ਕਰਤੀ, ਅੱਗੇ ਦੇਖਦੇ ਹਾਂ।
ਹਾਂਜੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਵੱਡੇ ਪੱਧਰ ਤੇ।
ਉਹ ਅਸੀਂ ਆਪਣੀ ਦਫ਼ਤਰੀ ਕਾਰਵਾਈ ਕਰਾਂਗੇ, ਉਹ ਅਸੀਂ ਦੇਖਾਂਗੇ ਆਪਣੇ ਆਪ ਜਿਹੜਾ ਕੰਮ ਚੈੱਕ ਕੀਤਾ ਅਸੀਂ ਨੇ।
ਠੀਕ ਹੈ ਜੀ ਮੈਮ। 466 ਤੇ 460 ਜੀ, ਇਹ ਦੋਨੋਂ ਗੈਰ ਹਾਜ਼ਰ ਸੀ।
ਕੋਈ ਨੀ।
ਆਹ ਮੁੰਡਾ ਜਿਹੜਾ ਚੈਕਿੰਗ ਕਰ ਗਿਆ ਜੀ ਉਹਦੀ ਰੋਲ। ਠੀਕ ਹੈ। ਹੈਲੋ, ਹੈਲੋ।
ਹਾਂਜੀ ਬਾਈ।
ਬਾਈ ਜੀ, ਇਹਦੀ ਰਿਪੋਰਟ ਬਣ ਗਈ ਦੋਨਾਂ ਦੀ, 466 ਤੇ 460 ਦੀ?
ਹਾਂਜੀ।
ਰਿਪੋਰਟ ਬਣ ਗਈ 460 ਤੇ 466 ਦੀ ਜੀ, ਜੌਬ ਕਾਰਡ ਵਾਲਿਆਂ ਦੀ, ਇਹ ਗੈਰ ਹਾਜ਼ਰ ਸੀਗੇ ਦੋਨੇ।
ਹਾਂਜੀ ਹਾਂ, ਟਾਈਮ ਲੱਗੂਗਾ ਜੀ।
ਅੱਛਾ ਜੀ, ਉਹ ਮੈਡਮ ਦੇ ਧਿਆਨ ਚ ਲਿਆ ਤਾਂ ਜੀ ਸੁਣੇ?
ਹਾਂਜੀ, ਹਾਂਜੀ।
ਬਸ ਠੀਕ ਆ ਜੀ, ਇਹਦਾ ਪਰ ਅਸੀਂ ਵੱਡੇ ਪੱਧਰ ਤੇ ਸ਼ਿਕਾਇਤ ਵੀ ਕਰਾਂਗੇ ਜੀ ਇਹਨਾਂ ਦੀ ਹੁਣ। ਇਹ ਕਿਸੇ ਗਰੀਬ ਆਦਮੀ ਦਾ ਹੱਕ ਖਾਣਾ ਬਾਈ ਯਾਰ ਮਾੜੀ ਗੱਲ ਨਹੀਂ ਹੈਗੀ ਇਹ।
ਹਾਂਜੀ ਹਾਂ, ਹਾਂਜੀ ਹਾਂ ਬਾਈ।
ਬਸ ਠੀਕ ਆ ਵੀਰ ਬਣ ਕੇ, ਤੈਨੂੰ ਰਿਕੁਐਸਟ ਹੈ ਯਾਰ, ਜਿਹੜੀ ਰਿਪੋਰਟ ਹੈ ਤੂੰ ਸੱਚ ਦੱਸ ਦੇ।
ਠੀਕ ਹੈ ਬਾਈ, ਮੈਂ ਵੀ ਦੱਸ ਦਿੱਤਾ ਤੁਹਾਨੂੰ ਜਿਹੜੀ ਹੈਗੀ ਗੱਲ।
ਹਾਂ ਜੀ ਹਾਂ, ਮੈਡਮ ਦੇ ਧਿਆਨ ਚ ਲਿਆ ਦਿਓ ਬਸ ਬਾਈ ਜੀ।
ਠੀਕ ਹੈ ਜੀ।
ਠੀਕ ਹੈ।
ਤੇ ਇਹ ਰਿਕਾਰਡਿੰਗ ਸੁਣਾਈ ਹੈ। ਇਹ ਕੀ ਉਹਦਾ ਹੈ, ਮੈਡਮ ਦਾ ਕੀ ਹੈ, ਉਹਦਾ ਮੁੰਡੇ ਦਾ ਕੀ ਹੈ?
APO madam ਹੈ, ਇਹ ਦਫ਼ਤਰ 'ਚ ਮੁੰਡਾ ਉੱਥੇ ਕੰਮ ਕਰਦਾ ਹੈ।
ਕਿਹੜੀ ਜਗ੍ਹਾ, ਸੁਨਾਮ?
ਇਹ ਦਿੜਬੇ ਹੀ।
ਦਿੜਬੇ।
ਹਾਂਜੀ।
ਮੈਡਮ?
ਮੈਡਮ ਪਤਾ ਨਹੀਂ ਕਿੱਥੋਂ ਦੇ ਨੇ, ਰਾਮਣ ਹੈ, APO ਨੇ ਮੈਨੂੰ ਲੱਗਦਾ ਮੈਮ।
ਅੱਛਾ।
ਹਾਂਜੀ।
ਗੱਲ ਇਹ ਉਹਨੇ ਕਰੀ ਸੀ ਕਿ ਤੁਸੀਂ ਕਰੀ ਸੀ?
ਨਹੀਂ, ਮੈਂ ਉਹਨਾਂ ਨੂੰ ਕਾਲ ਕੀਤੀ ਸੀ ਵੀ ਅੱਧਾ ਅੱਧਾ।
ਪੁੱਛਿਆ ਨਹੀਂ ਤੁਸੀਂ ਵੀ ਮੈਂ ਕਿੱਥੇ ਦਫ਼ਤਰ ਹੈ?
ਨਹੀਂ, ਮੈਂ ਇਹ ਗੱਲ ਨਹੀਂ ਪੁੱਛੀ ਹੈਗੀ। ਮੈਂ ਕਿਸੇ ਤੋਂ ਕੰਟੈਕਟ ਨੰਬਰ ਲੈ ਕੇ ਅੱਗੇ ਦੀ ਅੱਗੇ ਤਾਂ ਗੱਲ ਕੀਤੀ ਤਾਂ ਉਹਨਾਂ ਨੇ ਇਹ ਜਵਾਬ ਦਿੱਤਾ ਮੈਨੂੰ।
ਯਾਨੀ ਕਿ ਕੌਰੀਆਂ ਹੈ ਮੈਡਮ ਦੇ ਉਹਦੇ ਪੈਂਦਾ ਇਹਦੀ ਨਾ?
ਹਾਂਜੀ, ਹਾਂਜੀ, ਹਾਂ।
ਠੀਕ ਹੈ। ਹੁਣ ਫਿਰ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਜੀ, ਜਿਹੜਾ ਇਹ 2 ਨੰਬਰ ਦਾ ਕੰਮ ਹੈ, ਇਹ ਤੇ ਬਰੀਕੀ ਨਾਲ ਨਕੇਲ ਕਸੀ ਜਾਵੇ। ਕਿਸੇ ਗਰੀਬ ਬੰਦੇ ਦਾ ਹੱਕ ਕਿਸੇ ਕੋਈ ਤਰਨਾਟ ਬੰਦਾ ਨਾ ਖਾਵੇ। ਅਸੀਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਜਿੰਨੇ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ, ਮੁਲਾਜ਼ਮ, ਚਾਹੇ ਮੇਟ ਹੈ, ਚਾਹੇ ਜਿਹੜਾ ਬੰਦਾ ਨਜਾਇਜ਼ ਹਾਜ਼ਰੀ ਲੈ ਰਿਹਾ ਘਰੇ ਬੈਠੇ।
ਮੇਟ ਦਾ ਨੰਬਰ ਹੈਗਾ ਤੁਹਾਡੇ ਲਵੇ?
ਨਹੀਂ ਜੀ, ਮੇਟ ਦਾ ਨੰਬਰ ਨਹੀਂ ਹੈਗਾ।
ਅੱਛਾ, ਮੈਡਮ ਹੁਣ ਦਫ਼ਤਰ ਚੋਂ ਚਲੀ ਗਈ ਹੋਊ, ਹਨਾ?
ਹਾਂਜੀ, ਹਾਂਜੀ।
ਟਾਈਮ ਨਹੀਂ ਹੈਗਾ।
ਹਾਂਜੀ।
ਤੇ ਇਸ ਤਰ੍ਹਾਂ ਬਾਈ ਕੱਢ ਕੇ ਲਿਆਇਆ ਦੋਸਤੋ ਗੱਲਬਾਤ।
ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਬਰੀਕੀ 'ਚ ਜਾਂਚ ਹੋਵੇ, ਜਿਹੜੇ ਦੋਸ਼ੀ ਨੇ ਉਹਨਾਂ ਤੇ ਪ੍ਰੋਪਰ ਕਾਰਵਾਈ ਹੋਵੇ।
ਠੀਕ ਹੈ ਬਾਈ।